ਸਰਦਾਰ ਸੁਖਵੀਰ ਸਿੰਘ ਬਾਦਲ ਆਪਣੇ ਪਾਰਟੀ ਦੇ ਜੋ ਝਗੜਾ ਹੋ ਰਿਹਾ ਦਾ ਚੰਝਟਾ ਉਹਦੇ ਚ ਬੀਜਪੀ ਔਰ ਨਾਗਪੁਰ ਨੂੰ ਖਸਾਉਂਦੇ ਨੇ ਔਰ ਉਹਨਾਂ ਦੇ ਸਾਥੀ ਵੀ ਇਹੀ ਕੰਮ ਕਰਨ ਲੱਗੇ ਆ ਜਿਨੋਂ ਕਿ ਸਾਨੂੰ ਇਹ ਅਫਸੋਸ ਹੈ ਜੋ ਉਹਨਾਂ ਦੀ ਪਾਰਟੀ ਛਾਲ ਹੋ ਰਿਹਾ ਔਰ ਇਹ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਹੈ ਪ੍ਰਧਾਨ ਕਿਸੇ ਇੱਕ ਨੇ ਬਣਨਾ ਹੁੰਦਾ ਪਾਰਟੀ ਸਾਰਿਆਂ ਨਾਲ ਮਿਲਾ ਕੇ ਕੰਮ ਕਰਨਾ ਹੁੰਦਾ ਚੰਨੀ ਇਹ ਸਭ ਨੂੰ ਬਰਾਬਰ ਸਨਮਾਨ ਦੇਣਾ ਜੇ ਉਹ ਬੰਦੇ ਜਾ ਰਹੇ ਨੇ ਤੁਹਾਡੇ ਐਨੇ ਸੀਨੀਅਰ ਸਾਥੀ ਨੇ ਜਿਹੜੇ ਅੱਜ ਵੀ ਕਹਿੰਦੇ ਅਸੀਂ ਅਕਾਲੀ ਆ ਤੇ ਉਹਦਾ ਦੋਸ਼ ਦੂਸਰਿਆਂ ਤੇ ਮੜਨਾ ਮੈਂ ਸਮਝਦਾ ਜੇ ਵੀ ਉਹਨਾਂ ਦੀ ਸੋਚ ਚ ਸੁਧਾਰ ਨਹੀਂ ਹੋਇਆ ਇਹ ਉਹਨਾਂ ਦੀ ਆਪਣੀ ਸੋਚ ਦੀ ਵਜ੍ਹਾ ਕਰਕੇ ਆ ਉਹਨਾਂ ਨੂੰ ਜੇ ਸੁਧਾਰ ਕਰ ਲੈਣਾ ਚਾਹੀਦਾ ਇਹਦੇ ਚ ਪੰਜਾਬ ਦਾ ਵੀ ਹਿੱਤ ਆ ਔਰ ਅਕਾਲੀ ਦਲ ਜਿਹੜੀ ਇੰਨੀ ਸੰਘਰਸ਼ਾਂ ਚੋਂ ਨਿਕਲੀ ਹੋਈ ਆ ਤਿਆਗ ਤਪੱਸਿਆ ਨਾਲ ਬਣਿਆ ਹੋਇਆ ਅਕਾਲੀ ਦਲ ਆ ਉਹ ਉਹ ਉਹਨਾਂ ਦੀ ਤਿਆਗ ਤਪੱਸਿਆ ਦਾ ਮਜ਼ਾਕ ਉਡਾ ਰਹੇ ਜਿਨ੍ਹਾਂ ਲੋਕਾਂ ਨੇ ਇਹਨੂੰ ਇਦਾਂ ਮਹਿਰਮਾਨ ਕੀਤਾ ਔਰ ਇਥੋਂ ਤੱਕ ਲੈ ਕੇ ਆਏ ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਜ਼ਿੰਮੇਵਾਰੀ ਹੈ ਜੋ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆरोप ਸਾਡੇ ਕਿਤਾ ਰਹੇ ਆ ਕਿ ਬੀਜੇਪੀ ਕਰ ਰਹੀ ਹੈ ਬੇ ਨਾਗਪੁਰ ਤੋਂ ਨਾ ਸ਼ਹਿਰ ਆ ਕੇ ਤੋਂ ਸ਼ਹਿਰ ਨਹੀਂ ਹੈ ਲਾ ਕੋ ਇਹ ਤੁਹਾਨੂੰ ਮੈਂ ਬਾਰ ਬਾਰ ਕਹਿਣਾ ਕਿ ਇਸ ਤਰ੍ਹਾਂ ਦੀ ਗਲਤੀ ਕਰਕੇ ਤੁਸੀਂ ਅਕਾਲੀ ਦਲ ਦਾ ਭੋਗ ਪਾ ਕੇ ਜਾਓਗੇ ਜਦੋਂ ਕਿ ਇੰਨੇ بڑے ਸੰਗਠਨ ਦਾ ਭੋਗ ਨਹੀਂ ਪਾਣਾ ਚਾਹੀਦਾ ਇਹ ਪੰਥ ਪੰਥ ਦੀ ਨੁਮਾਇंदा ਜਮਾਤ ਸਾਡੀ ਤਾਂ ਇਹ ਸੋਚ ਹੈ ਔਰ ਅਕਾਲੀ ਦਲ ਨੂੰ ਵੀ ਖੇਤਰੀ ਪਾਰਟੀ ਹੈ ਕੇਂਦਰ ਚ ਕੋਈ ਨੇਤਾਤਵ ਚਾਹੀਦਾ ਹੁੰਦਾ ਹੈ ਜਾਤਾ ਉਹ ਰਾਹੁਲ ਗਾਂਧੀ ਦਾ ਸਵੀਕਾਰ ਕਰਨ ਜਾਂ ਮੋਦੀ ਜੀ ਦਾ ਕਰਨ ਤੇ ਇੱਕ ਦਾ ਕਰਨਾ ਪੈਣਾ ਇਹ ਵੀ ਪਾਰਟੀਆਂ ਦੀ ਹਮੇਸ਼ਾ ਜਿਸ ਤਰ੍ਹਾਂ ਇੱਕ ਵਿਚਾਰਧਾਰਾ ਚਾਹੀਦੀ ਹੁੰਦੀ ਹੈ ਸੰਗਠਨ ਬਣਾਉਣ ਵਾਸਤੇ ਇੱਕ ਲੀਡਰ ਚਾਹੀਦਾ ਹੁੰਦਾ ਜਿਹਨੂੰ ਸਾਰੇ ਸਵੀਕਾਰ ਕਰਨ ਔਰ ਉਹਦੇ ਨਾਲ ਹੀ ਕਾਰਜਕਰਤਾ ਚਾਹੀਦੇ ਹੁੰਦੇ ਆ ਜਿਨ੍ਹਾਂ ਦਾ ਉਹ ਸੋਚ ਦੇ ਨਾਲ ਨਿਰਭਾਣ ਕੀਤਾ ਜਾਵੇ ਉਹ ਸੋਚ ਤੋਂ ਪ੍ਰੇਰਿਤ ਹੋਣ ਜਿਹੜੇ ਪਰਤਿਕ ਸੋਚ ਤੋਂ ਪ੍ਰੇਰਿਤ ਹੋਣ ਇਹ ਕਰਨਾ ਪੈਣਾ ਜੋ ਕਰ ਨਹੀਂ ਰਹੇ ਔਰ ਉਹਨਾਂ ਨੂੰ ਜੋ ਉਹਨਾਂ ਦੇ ਨਾਲ ਸਾਥੀ ਨਹੀਂ ਆਤੇ ਉਹ ਆਕਾਦੀ ਧਰ ਦੇ ਨਹੀਂ ਹੈਗੇ ਇਹ ਮੈਂ ਅੱਜ ਵੀ ਕਹਿਣ ਲੱਗਿਆ ਇਸ ਕਰਕੇ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਬੜੀ ਸੋਚ ਵਿਚਾਰ ਤੋਂ ਬਾਅਦ ਇਹਦੇ ਤੇ ਫੈਸਲਾ ਲੈਣਾ ਚਾਹੀਦਾ ਹੁਣ